ਦਾਣਾ ਮੰਡੀ 'ਚ ਕਿਸਾਨਾਂ ਦੀ ਫਸਲ ਨੂੰ ਨਾਜਾਇਜ਼ ਤੌਰ ਤੇ ਲੱਗ ਰਹੇ ਕੱਟ ਦੇ ਚੱਲਦਿਆਂ ਅੱਜ ਸਰਹੱਦੀ ਇਲਾਕੇ ਦੇ ਕਿਸਾਨਾਂ ਦੇ ਵੱਲੋਂ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ ਹੈ। ਭੜਾਸ ਉਹਨਾਂ ਦੇ ਵੱਲੋਂ ਕੱਢੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜ਼ਿਲ੍ਹਾ ਪ੍ਰਧਾਨ ਅਤੇ ਸਰਕਾਰਾਂ ਦੇ ਖਿਲਾਫ ਉਹਨਾਂ ਦੇ ਵਿਰੁੱਧ ਜੋ ਭੜਾਸ ਕੱਢੀ ਗਈ ਹੈ, ਕਿਉਂਕਿ ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਇਸ ਮੌਕੇ ਲਗਭਗ ਦੋ ਘੰਟੇ ਤੱਕ ਆਵਾਜਾਈ ਵੀ ਬੰਦ ਰਹੀ ਹੈ। ਲੋਕ ਖਾਸੇ ਪਰੇਸ਼ਾਨ ਨਜ਼ਰ ਆਏ ਨੇ। ਮੌਕੇ ਤੇ ਪਹੁੰਚੇ ਕਿਸਾਨਾਂ ਦਾ ਕੀ ਕਹਿਣਾ, ਪਹਿਲਾਂ ਸੁਣਦੇ ਹਾਂ।
ਮਸਲਾ ਜੀ ਸਾਡਾ ਕਿਸਾਨਾਂ ਦੀ ਫਸਲ ਦਾ, ਜੋ ਸਾਡੀ ਫਸਲ ਜਿਹੜੀ ਹੈ, ਪਹਿਲੇ ਤਾਂ ਅਸੀਂ ਕੋਈ ਦਸ ਦਿਨ ਮੰਡੀਆਂ 'ਚ ਖੱਜਲ ਹੁੰਦੇ ਰਹੇ ਹਾਂ। ਪਹਿਲੇ ਕਹਿੰਦੇ ਸੀ ਕਿ ਤੁਹਾਡਾ ਮਾਚਰ ਬਹੁਤ ਜ਼ਿਆਦਾ ਹੈ, ਉਹਨੂੰ ਅਸੀਂ ਸੁਕਾ ਕੇ ਫਸਲਾਂ ਆਪਣੀਆਂ ਅਸੀਂ ਰੇੜ ਕੇ ਸੁਕਾ ਕੇ ਮੰਡੀਆਂ ਦੇ ਵਿੱਚ, ਫਿਰ ਅਸੀਂ ਉਹ ਦੁਬਾਰਾ ਡਬਲ ਡਬਲ ਪੱਖਾ ਲਵਾ ਕੇ ਭਰਾਈਆਂ ਨੇ। ਭਰਾਉਣ ਤੋਂ ਬਾਅਦ 'ਚ ਹੁਣ ਕੀ ਆ ਕਿ ਸਾਨੂੰ ਉਹ ਕੱਟ ਲਾਉਣ ਡੇ ਆ, ਕਿਸੇ ਨੂੰ ਮਤਲਬ ਦੋ ਸੌ ਵੀਹ ਰੁਪਈਏ ਲਾਉਣ ਡੇ ਆ, ਕਿਸੇ ਨੂੰ ਅੱਗੇ ਮਤਲਬ ਢਾਈ ਸੌ ਤੋਂ ਨਾਰਮਲ ਜਿਹੜਾ ਕੱਟ ਆ ਸਾਡੇ ਉਹ ਲਾਉਣ ਡੇ ਆ। ਇਸ ਵਾਸਤੇ ਅਸੀਂ ਡੀਸੀ ਸਾਹਿਬ ਨੂੰ ਮਿਲਣ ਗਏ ਸੀ, ਡੀਸੀ ਸਾਹਿਬ ਨਹੀਂ ਮਿਲੇ, ਉੱਥੇ ਅਸੀਂ ਮੰਗ ਪੱਤਰ ਆਪਣਾ ਦੇ ਕੇ ਆਏ ਸੀ। ਸਾਨੂੰ ਕੋਈ ਸੁਣਵਾਈ ਨਹੀਂ, ਸਾਡੇ ਡੀਸੀ ਸਾਹਿਬ ਨੇ ਦੁਬਾਰਾ ਸਾਨੂੰ ਕੋਈ ਨਹੀਂ ਬੁਲਾਇਆ, ਕੋਈ ਸਾਡੇ ਨਾਲ ਗੱਲਬਾਤ ਨਹੀਂ ਕੀਤੀ ਗਈ। ਉਹਦੇ ਬਾਅਦ 'ਚ ਅਸੀਂ ਜਿਹੜਾ ਸਾਡਾ ਮਾਰਕੀਟ ਕਮੇਟੀ ਦਾ ਸਾਡਾ ਸੈਕਟਰੀ ਹੈ, ਉਹਨੂੰ ਅਸੀਂ ਮਿਲੇ ਹਾਂ। ਮਿਲਣ ਵਾਸਤੇ ਅਸੀਂ ਕਈ ਵਾਰੀ ਉਹਨਾਂ ਨੂੰ ਫੋਨ ਕੀਤਾ ਨਾ, ਪਰ ਸੈਕਟਰੀ ਨੇ ਸਾਡੇ ਨਾਲ ਕੋਈ ਗੱਲਬਾਤ ਸਾਨੂੰ ਪੂਰਾ ਆਸ਼ਵਾਸਨ ਨਹੀਂ ਦਿਲਵਾਇਆ। ਉਹ ਖਾਲੀ ਸਾਨੂੰ ਤਾਲਮੇਲ ਕਰਕੇ ਇੱਧਰੋਂ ਉੱਧਰ ਤੇ ਉੱਧਰੋਂ ਉੱਧਰ ਸਾਨੂੰ ਖੱਜਲ ਕਰਦਾ ਰਿਹਾ। ਉਹਦੇ ਬਾਅਦ ਬਾਅਦ 'ਚ ਅਸੀਂ ਫਿਰ ਅਸੀਂ ਮੀਟਿੰਗ ਕਰਕੇ ਥੋੜ੍ਹੇ ਬੰਦਿਆਂ ਕਿਸਾਨਾਂ ਤੇ ਅਸੀਂ ਅਲਟੀਮੇਟਰ ਦੇ ਦਿੱਤਾ ਸੀ ਸਰਕਾਰ ਨੂੰ ਕਿ ਅਸੀਂ ਜੇ ਸਾਡੀ ਮਤਲਬ ਹੈ ਅਠਾਰਾਂ ਤਰੀਕ ਤੱਕ ਸਾਡੀ ਸੁਣਾਈ ਨਹੀਂ ਹੋਈ ਤੇ ਫਿਰ ਅਸੀਂ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਚੱਕਾ ਜਾਮ ਕਰਾਂਗੇ। ਇਹ ਸਾਡਾ ਮਸਲਾ ਜੀ। ਹੁਣ ਸਾਡੇ ਐਸਐਚਓ ਤਾਰਾਗੜ੍ਹ ਦੇ ਆਏ ਸੀ ਇੱਥੇ, ਉਹਨਾਂ ਸਾਨੂੰ ਇੱਕ ਵਿਸ਼ਵਾਸ ਦਿਲਾਇਆ ਕਿ ਮੈਂ ਤੁਹਾਡੀ ਦੋ ਦਿਨ ਦੇ ਵਿੱਚ ਪ੍ਰਸ਼ਾਸਨ ਨਾਲ ਗੱਲ ਕਰਾਵਾਂਗਾ ਤੇ ਅਗਰ ਨਹੀਂ ਸਾਡੀ ਗੱਲਬਾਤ ਹੋਈ ਦੋ ਦਿਨ ਦੇ ਵਿੱਚ ਤੇ ਫਿਰ ਦੁਬਾਰਾ ਹੀ ਆਪਣਾ ਜਿਹੜਾ ਇਹੀ ਰਸਤਾ ਅਪਣਾਵਾਂਗੇ।
ਅਮਰ ਸਿੰਘ, ਪਿੰਡ ਦਲਪਾਤਰ ਨੋਟ ਜਾਮ ਦਾ ਰਹਿਣ ਵਾਲਾ ਹਾਂ। ਅਸੀਂ ਪਹਿਲੇ ਦਸ ਦਿਨ ਮੰਡੀਆਂ ਦੇ ਵਿੱਚ ਝੋਨਾ ਲੈ ਕੇ ਗਏ ਸੀ, ਯਾਨੀ ਕਿ ਜਦੋਂ ਅਕਤੂਬਰ ਮਹੀਨੇ ਝੋਨਾ ਲੈ ਕੇ ਗਏ ਸੀ, ਦਸ ਦਿਨ ਸਾਡਾ ਇਹਨੇ ਕਿਹਾ ਮਾਰਚ ਠੀਕ ਨਹੀਂ ਹੈਗਾ। ਪਹਿਲੇ ਸਾਡੇ ਕੋਲ ਝੋਨਾ ਸੁਕਾਉਂਦੇ ਰਹੇ, ਸਾਡਾ ਇਹਨਾਂ ਝੋਨਾ ਜਿਹੜਾ ਸੋਲਾਂ ਸਤਾਰਾਂ ਦੇ ਮਾਰਚ 'ਚ ਭਰਿਆ। ਉਸ ਤੋਂ ਬਾਅਦ ਇਹ ਸਾਨੂੰ ਦੋ ਸੌ ਵੀਹ ਰੁਪਏ ਚਾਲੀ ਰੁਪਏ ਦੇ ਕੱਟ ਲਾਉਣ ਦੀ ਕੱਟ ਲਾਉਣ ਦੇ ਤੇ ਸਾਨੂੰ ਪੱਕੀ ਪਰਚੀ ਨਹੀਂ ਕੋਈ ਦਿੱਤੀ ਹਾਲੇ ਤੱਕ, ਸਾਨੂੰ ਕੱਚੀ ਪਰਚੀ ਬਈਆਂ ਦਿੱਤੀ ਹੋਈ ਹੈ। ਹਾਂ, ਝੋਨਾ ਸਾਡਾ ਇਹਨਾਂ ਥੱਲੇ ਰੱਖਿਆ, ਪੈਸੇ ਨਹੀਂ ਪਾਣ ਡੇ ਪੂਰੇ। ਉਹਦੇ ਬਾਅਦ ਚ ਅਸੀਂ ਤੇ ਅਲਟੀਮੇਟ ਦਿੱਤਾ ਸੀ ਸਰਕਾਰ ਨੂੰ ਕਿ ਅਸੀਂ ਵੀ ਧਰਨਾ ਲਾਵਾਂਗੇ। ਐਸਐਚਓ ਤਾਰਾਗੜ੍ਹ ਨੇ ਮੌਕੇ ਪਰ ਆ ਗਏ ਤੇ ਚਾ ਧਰਨੇ ਵਾਲਾ ਕਿਹਾ ਵੀ ਤੁਹਾਡੀ ਇੱਕ ਦੋ ਦਿਨ ਦੇ ਵਿੱਚ ਨਾ ਬੁੱਧਵਾਰ ਤੱਕ ਤੁਹਾਡੀ ਪ੍ਰਸ਼ਾਸਨ ਨਾਲ ਗੱਲਬਾਤ ਕਰਾਵਾਂਗੇ ਤੇ ਤੁਹਾਡਾ ਕੋਈ ਹੱਲ ਕੱਢਾਂਗੇ, ਤੁਹਾਨੂੰ ਕੋਈ ਬਿਲਕੁਲ ਤੁਹਾਡਾ ਨੁਕਸਾਨ ਨਹੀਂ ਹੋਣ ਦਿਆਂਗੇ। ਤੇ ਤੁਸੀਂ ਧਰਨਾ ਅਸੀਂ ਚੁੱਕ ਚੁਕਾ ਦਿੱਤਾ ਐਸਐਚਓ ਸਾਹਿਬ ਨੇ ਤਾਰਾਗੜ੍ਹ।
ਇਸ ਮੌਕੇ ਐਸਐਚਓ ਤਾਰਾਗੜ੍ਹ ਮਨਜੀਤ ਸਿੰਘ ਮੌਕੇ ਤੇ ਪਹੁੰਚੇ ਤੇ ਕਿਸਾਨਾਂ ਨਾਲ ਮਿਲ ਕੇ ਉਹਨਾਂ ਨੂੰ ਭਰੋਸਾ ਦਿੱਤਾ ਕਿ ਉਹਨਾਂ ਦੀ ਮੀਟਿੰਗ ਡੀਸੀ ਪਠਾਨਕੋਟ ਦੇ ਨਾਲ ਦੋ ਦਿਨਾਂ 'ਚ ਕਰਵਾ ਦਿੱਤੀ ਜਾਏਗੀ, ਜਿਸ ਤੋਂ ਬਾਅਦ ਮਸਲਾ ਜੋ ਹੈ ਉਹ ਹੱਲ ਹੋ ਸਕੇ। ਇਸ ਮੌਕੇ ਕਿਸਾਨਾਂ ਨੂੰ ਭਰੋਸਾ ਮਿਲਣ ਤੋਂ ਬਾਅਦ ਧਰਨਾ ਬੇਸ਼ੱਕ ਚੁੱਕ ਲਿੱਤਾ ਗਿਆ ਹੈ, ਪਰ ਲੋਕ ਇਸ ਦੌਰਾਨ ਕਿੰਨੇ ਪਰੇਸ਼ਾਨ ਨਜ਼ਰ ਆਏ ਨੇ, ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ।
ਦੇਖੋ ਜੀ, ਅੱਜ ਮੁਖਤਿਆਰ ਸਿੰਘ ਨਰੋਟ ਜੈਮਲ ਸਿੰਘ ਏਰੀਏ ਦਾ ਕਿਰਤੀ ਕਿਸਾਨ ਯੂਨੀਅਨ ਨੂੰ ਪ੍ਰੈਜ਼ੈਂਟ ਕਰਦਾ। ਉਹਨੇ ਅੱਜ ਆਪਣੀਆਂ ਮੰਗਾਂ ਦੇ ਸੰਬੰਧ ਵਿੱਚ ਕਥਲੌਰ ਪੁਲ ਦੇ ਧਰਨਾ ਲਾਇਆ ਸੀਗਾ ਕਿ ਜਿਹੜੀਆਂ ਸਾਡੀਆਂ ਫਸਲਾਂ ਕਿਸਾਨਾਂ ਦੀਆਂ ਚੁੱਕੀਆਂ ਜਾ ਰਹੀਆਂ ਨੇ, ਉਹਦੇ ਤੇ ਬਿਨਾਂ ਵਜ੍ਹਾ ਕੱਟ ਲਾਇਆ ਜਾ ਰਿਹਾ। ਤੇ ਉਹਨਾਂ ਨੇ ਇਹ ਵੀ ਗੱਲ ਦੱਸੀ ਹੈ ਕਿ ਇੱਕ ਹਫ਼ਤਾ ਪਹਿਲਾਂ ਹੀ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਮੈਮੋਰੰਡਮ ਦਿੱਤਾ ਸੀ ਕਿ ਇਹਦੇ ਸੰਬੰਧ ਵਿੱਚ ਜਿਹੜਾ ਸਾਨੂੰ ਨਿਆਂ ਦਿੱਤਾ ਜਾਏ, ਪਰ ਉਹ ਟਾਈਮ ਬਾਉਂਡ ਜਿਹੜਾ ਬਾਹਰ ਹੋਣ ਕਰਕੇ ਸਾਨੂੰ ਦੁਬਾਰਾ ਇੱਥੇ ਆ ਕੇ ਜਾਮ ਲਾਉਣਾ ਪਿਆ। ਫਿਰ ਮੈਂ ਆ ਕੇ ਉਹਦੇ ਵਿੱਚ ਉਹਨਾਂ ਦੀ ਗੱਲ ਸੁਣੀ ਆ। ਉਹਨਾਂ ਨੇ ਮੇਰੀ ਗੱਲ ਸੁਣ ਕੇ ਤੇ ਮੈਂ ਉਹਨਾਂ ਦੀ ਗੱਲ ਸੁਣ ਕੇ ਆਪਾਂ ਸੋਲਿਊਸ਼ਨ ਕੱਢਿਆ ਕਿ ਸਿਵਲ ਪ੍ਰਸ਼ਾਸਨ ਨਾਲ ਬੈਠ ਕੇ ਤੇ ਇਹਦੇ ਸੰਬੰਧ ਵਿੱਚ ਗੱਲ ਕਰਾਂਗੇ। ਉਹ ਦੋ ਤਿੰਨ ਦਾ ਉਹਨਾਂ ਕੋਲ ਟਾਈਮ ਲਿਆ ਆ। ਬੁੱਧਵਾਰ ਤੱਕ ਆਪਾਂ ਉਹਨਾਂ ਨਾਲ ਗੱਲ ਕਰਕੇ ਤੇ ਵੀਰਵਾਰ ਨੂੰ ਆਪਾਂ ਮੀਟ ਕਰਾਵਾਂਗੇ। ਜੋ ਵੀ ਉਹਨਾਂ ਦਾ ਜਾਇਜ਼ ਮੰਗਾਂ ਨੇ, ਉਹਦੇ ਤੇ ਗੌਰ ਕੀਤਾ ਜਾਊਗਾ। ਆਪਣਾ ਧਰਨਾ ਜਿਹੜਾ ਚੁੱਕ ਲਿਆ ਤੇ ਹੁਣ ਟ੍ਰੈਫਿਕ ਜਿਹੜੀ ਆਮ ਦੀ ਤਰ੍ਹਾਂ ਜਿਹੜੀ ਆ ਸ਼ੁਰੂ ਹੋ ਚੁੱਕੀ ਹੈ। ਧੰਨਵਾਦ।